ਟੋਰਾਂਟੋ 'ਚ ਕਰਦਾ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਾਬਿਓ ਅੱਜ ਚੱਲਿਆ ਟੋਇਟਾ ਏਜੰਸੀ 'ਚ, ਆਪਣੀ ਅਪਾਇੰਟਮੈਂਟ ਸੀ ਟਿਓਸ ਦੀ ਸਰਵਿਸ ਕਰਾਉਣ ਤੇ ਗਿਆਰਾਂ ਵਜੇ ਦੀ ਅਪਾਇੰਟਮੈਂਟ ਸੀ, ਸਾਢੇ ਗਿਆਰਾਂ ਹੋ ਗਏ ਆ ਤੇ ਕਾਫੀ ਕੰਮ ਆ ਸਾਨੂੰ ਅੱਜ, ਇੱਕ ਦੋ ਕੰਮ ਹੋਰ ਵੀ ਆ। ਤੇ ਛੋਟੇ ਬਾਈ ਨੂੰ ਚੱਕਣ ਚੱਲਿਆ ਹੁਣ, ਉਹ ਬੈਠਾ ਪਿੰਡ ਟਾਲ ਮਜਾਰੇ ਤੇ ਉਧਰੋਂ ਚੱਕ ਕੇ ਬਾਈ ਨੂੰ ਫੇਰ ਜਾਣਾ ਹੈ। ਜਦ ਵੀ ਕਿਤੇ ਜਾਂਦੇ ਇਕੱਠੇ ਜਾਂਦੇ। ਬਾਕੀ ਗੱਡੀਆਂ ਦਾ ਕੋਈ ਵੀ ਕੰਮ ਕਰਾਉਣ ਜਾਣਾ ਹੋਵੇ ਕਦੇ ਇਕੱਲੇ ਇਕੱਲੇ ਗਏ ਨਹੀਂ, ਚਾਰ ਪੰਜ ਜਣੇ ਜਾਂਦੇ ਹੁੰਦੇ ਆ। ਅੱਜ ਦੋਏ ਚੱਲੇ ਆ, ਮੈਂ, ਜੱਸਾ ਬਾਈ, ਆਪਣਾ ਛੋਟਾ ਬਾਈ ਹੈ ਜਸਵੀਰ, ਤੇ ਅੱਜ ਕੰਮ ਆ ਕਿਤੇ ਕੰਮ ਗਿਆ ਸੀਗਾ, ਆਪਣਾ ਚੰਦ ਵੀ ਕਿਤੇ ਕੰਮ ਗਿਆ ਸੀਗਾ, ਤੇ ਤਾਂ ਕਰਕੇ ਹੁਣ ਦੋ ਜਣੇ ਚੱਲੇ ਆ ਤੇ ਉੱਥੇ ਜਾ ਕੇ ਲਾਉਂਦੇ ਆ ਰੌਣਕ ਮੇਲਾ ਬਾਬਿਓ। ਬਾਕੀ ਰਾਣੀ ਤਿੰਨ ਹਜ਼ਾਰ ਇਸ ਵਾਰ ਫੇਰ ਉੱਪਰ ਚੱਲ ਗਈ ਆ, ਐਨੀ ਕੁ ਤਾਂ ਨੋਰਮਲ ਆ, ਚੱਲੇ ਜਾਂਦੀ ਆ ਜਿੰਨਾ ਮਰਜ਼ੀ ਕਰ ਲਈਏ, ਕਿਉਂਕਿ ਕੰਮ ਕਾਰ 'ਚ ਟਾਈਮ ਨਹੀਂ ਲੱਗਦਾ। ਚੱਲ ਕੋਈ ਨਹੀਂ, ਟਰਸਟ ਟੂ ਟੋਇਟਾ ਹੈ ਬਾਬਿਓ, ਹਨਾ, ਐ ਨਹੀਂ ਮੰਨਦੀਆਂ ਝੋਟੀਆਂ ਇਹ। ਇਹ ਪਹੁੰਚ ਗਿਆ ਪਿੰਡ ਵਿਛੌੜੀ ਆਪਣੇ ਬਿੰਦਰੀ ਬਾਬੇ ਦੇ। ਅਟਾਲ ਮਜਾਰੇ ਪਹੁੰਚਣਾ, ਮੈਨੂੰ ਲੱਗਦਾ ਸਾਢੇ ਗਿਆਰਾਂ ਹੋ ਜਾਣੇ ਉੱਥੇ ਜਾਂਦਿਆਂ ਨੂੰ। ਪੌਣੇ ਬਾਰਾਂ ਹੋ ਗਿਆ, ਬਾਈ ਦੇ ਪਿੰਡ ਪਹੁੰਚਣ ਲੱਗੇ ਆ। ਮੈਨੂੰ ਲੱਗਦਾ ਵੀ ਦੋ ਘੰਟੇ ਸਾਨੂੰ ਅੱਜ ਕੰਪਨੀ ਵਾਲੇ ਬਿਠਾਊਗੇ। ਲੈ ਵੀ ਮੇਰੇ ਵੀਰਿਓ, ਪਹੁੰਚ ਗਏ ਪਿੰਡ ਟਾਲ ਮਜਾਰੇ ਹੈ, ਟਾਲ ਮਜਾਰਾ। ਤੇ ਹੁਣ ਬਾਈ ਨੂੰ ਦੇਖੀਏ ਬਾਈ ਸਾਡਾ ਕਿੱਥੇ ਹੋਊਗਾ ਹੈ। ਗੇਟ ਲੱਗਿਆ ਸੁੱਖ ਨਾਲ ਘਰੇ ਲੱਗਦਾ। ਅਟਾਲ ਮਜਾਰੀਏ ਚੋਬਰ ਆ ਗਿਆ ਹੈ ਜੀਤਾ ਕਹਿੰਦੇ। ਵਾਹ ਬਈ ਵਾਹ ਬਈ ਵਾਹ ਬਈ ਵਾਹ ਬਈ, ਸਿਰਾ ਮਾਹੌਲ। ਚਲੋ ਚੱਲੀਏ ਹੁਣ ਏਜੰਸੀ ਲੈ ਚਲੀਏ। ਬਾਈ ਵੀ ਚੱਕ ਲਿਆ ਆਪਣਾ। ਹੂੰ ਲੈ ਵੀ ਮਿੱਤਰਾ, ਸਾਢੇ ਬਾਰਾਂ ਕਰ ਲਏ, ਕਰਦੇ ਕਰਾਉਂਦੇ ਨੇ ਗੱਲਾਂ ਬਾਤਾਂ ਕਰਦੇ ਨੇ, ਸਾਢੇ ਬਾਰਾਂ ਪਹੁੰਚਣ ਲੱਗੇ ਆ। ਗਿਆਰਾਂ ਵਜੇ ਦੀ ਅਪਾਇੰਟਮੈਂਟ ਸੀਗੀ, ਟਾਈਮ ਦੇ ਬਹੁਤ ਜ਼ਿਆਦਾ ਪਹੁੰਚਦਾ ਆਪਾਂ ਹੈ। ਤੇ ਅੱਜ ਆਪਾਂ ਜੀਤਾ ਬਾਈ ਵੀ ਆਪਣਾ ਨਾਲ ਲਿਆਂਦਾ ਟੋਇਟਾ ਏਜੰਸੀ 'ਚ, ਲਾਉਂਦੇ ਆ ਰੌਣਕ ਮੇਲਾ ਜਾ ਕੇ ਹੈ। ਮਿੱਤਰਾ ਆ ਗਿਆ ਟੋਇਟਾ 'ਚ, ਅੱਜ ਬਹੁਤ ਟਾਈਮ ਬਾਅਦ ਚੋਂ ਆਏ, ਨਹੀਂ ਤਾਂ ਮਹੀਨੇ ਮਹੀਨੇ ਬਾਅਦ ਚੋਂ ਅੱਗੇ ਆਈ ਜਾਂਦੇ ਸੀਗੇ। ਹੈ ਸਰਵਿਸ ਸਰਵਿਸ
ਹੂੰ ਉਹ ਖੜੀ ਆ ਗੱਡੀ।
ਰੱਛ ਦੇਖੋ ਕਿੰਨਾ ਪਿਆ।
ਭੈਣ ਚੋਦਾਂ ਨੇ ਜੱਸੇ ਦੇ ਗੱਡੀਆਂ ਏਜੰਸੀ।
ਲੈ ਵੀ ਮਿੱਤਰ, ਰੱਛ ਬਹੁਤ ਆ ਭਾਜੀ, ਬਾਰੀ ਆ ਜਾਵੇ ਛੇਤੀ। ਤਰਾਨਵੇਂ ਤਰਾਨਵੇਂ ਖੜੀ ਮੋਰੇ। ਲੈ ਬਈ ਰਾਣੀ ਲਾਤੀ ਆ, ਹੁਣ ਆਪਾਂ ਚੱਲਦੇ ਉੱਪਰ ਕ੍ਰਿਸਟਾ ਦਾ ਪਤਾ ਕਰਨਾ ਹੈ। ਚੋਬਰ ਪਹੁੰਚ ਗਿਆ ਜਦੋਂ ਇਹ ਮਿੱਤਰਾ ਤਾਂ ਲੇਟ ਹੋ ਗਏ ਕਾਫੀ, ਤਾਂ ਮੈਡਮ ਕਹਿੰਦੇ ਕਹਿੰਦੇ ਲੰਚ ਟਾਈਮ ਦੇ ਬਾਅਦ ਚ ਤੁਹਾਡਾ ਟਾਈਮ ਆਊਗਾ, ਦੋ ਘੰਟੇ ਵੇਟ ਕਰੋ ਕਹਿੰਦੇ। ਹੈ ਭਾਜੀ, ਦੋ ਘੰਟੇ ਕਹਿੰਦੇ ਵੇਟ ਕਰੋ।
ਹਾਂਜੀ, ਚਲੀਏ ਉੱਪਰ।
ਉੱਪਰ ਚੱਲੀਏ, ਗੱਡੀ ਪਤਾ ਕਰੀਏ।
ਆ ਜਾਓ, ਆ ਜਾਓ।
ਓਕੇ, ਹੁਣ ਆਪਾਂ ਕ੍ਰਿਸਟਾ ਪਤਾ ਕਰ ਲਈਏ ਜਦ ਤੱਕ ਉੱਪਰ ਜਾ ਕੇ। ਉਹ ਲੈਣੀ ਰੋਮੀਓ ਸੀ, ਲੈਣੀ ਰੋਮੀਓ ਸੀਗੀ, ਉਹ ਕੈਂਸਲ, ਰੋਮੀਓ ਸਾਡੀ ਅਸੀਂ ਬੁੱਕ ਕਰਾਈ, ਉਹ ਕੈਂਸਲ ਕਰਾ ਕੇ ਆਪਾਂ ਕ੍ਰਿਸਟਾ ਲੈਣ ਲੱਗੇ ਆ। ਸਲਾਹ ਸਾਡੀ ਬਦਲ ਗਈ। ਅਵੇ ਮਿੱਤਰਾ ਪਹੁੰਚ ਗਿਆ ਟੋਇਟਾ 'ਚ, ਹੁਣ ਚੱਲੇ ਆ ਉੱਪਰ ਨੂੰ ਕ੍ਰਿਸਟਾ ਦਾ ਪਤਾ ਕਰਨ ਹੈ। ਤਾਂ ਬਾਬਾ ਮੇਰੇ ਘਰੇ ਛੇਤੀ ਕ੍ਰਿਸਟਾ ਮਿਲ ਜਾਵੇ ਤਾਂ ਛੇਤੀ ਕ੍ਰਿਸਟਾ ਚੱਕ ਲੈਣੀ। ਆਹ ਸੀ ਪਹਿਲਾਂ ਬੁੱਕ ਕਰਾਈ ਉਹ ਰੋਮੀਓ ਨੂੰ। ਹੁਣ ਦੇਖਦੇ ਹਾਂ ਕ੍ਰਿਸਟਾ ਵਾਲੇ ਕਿਆ ਕਹਿੰਦੇ ਆ। ਬਾਬਾ ਕ੍ਰਿਸਟਾ ਦਾ ਐਸਟੀਮੇਟ ਲਿਆ ਸੀ ਬਾਈ ਲੱਖ ਨੂੰ ਪੈਂਦੀ ਆ, ਉਹ ਛੇ ਮਹੀਨਿਆਂ ਦੀ ਬੁਕਿੰਗ ਆ। ਤਾਂ ਆਹ ਦੇਖਣ ਲੱਗਿਆ ਅਰਬਨ ਕਰੂਜ਼ਰ ਗ੍ਰੈਂਡ ਵਿਟਾਰਾ ਦੀ ਮਰੂਤੀ ਸੁਜ਼ੂਕੀ ਸੀ, ਇਹ ਵੀ ਗੱਡੀ ਯਾਰ ਬੜੀ ਘੈਂਟ ਆ।
ਦੇਖੋ ਗ੍ਰੈਂਡ ਵਿਟਾਰਾ, ਛੋਟੀ ਗੱਡੀ ਗੱਡੀ ਲੈਣੀ ਹੋਵੇ ਨਾ, ਇਹ ਲੈ ਲਵੇ। ਆਰਮ ਰੂਮ ਰੈਸਟ ਗੱਬੇ, ਟੌਪ ਮਾਡਲ ਤਾਂ ਸਾਰਾ ਰੂਬੀਆਂ ਦਾ ਫੀਚਰ, ਬਾਕੀ ਨਵੀਆਂ ਚਾਵਾਂ ਕੋਣ ਦੇ ਦਿੱਤੇ। ਪੁਸ਼ ਬਟਨ ਸਟਾਰਟ, ਸੀਟ ਵੀ ਉੱਪਰ ਥੱਲੇ ਹੁੰਦੀ। ਲੁੱਕ ਬਹੁਤ ਸੋਹਣੀ ਯਾਰ ਗੱਡੀ ਦੀ। ਆਹ ਖੜਾ ਜਮਦੂਤ ਦਾ ਝੋਟਾ ਹੈ ਸਹੀ ਆ, ਅਰਬਨ ਕਰੂਜ਼ਰ।
ਅਸਲ ਹੈ ਨਾ ਰਹਿਣ ਦੇ ਲੋਕ।
ਹਾਂ, ਆਹ ਤਾਂ ਗੱਲਬਾਤ ਯਾਰ ਜੱਸ ਹੀ ਆਏ ਹਾਏ ਹਾਏ, ਐਨ ਤਾਂ ਬਸ ਦੇਖ ਕੇ ਹੀ ਨਾ ਮਨ ਡਾਵਾਂ ਡੋਲ ਕਰਦਾ। ਆਹ ਤਾਂ ਸਾਲੀ ਚੀਜ਼ ਹੀ ਆ ਭਾਈ, ਇਸ ਤੋਂ ਉੱਪਰ ਤਾਂ ਹੈ ਨਹੀਂ ਕੁਛ ਨਾ। ਆਹ ਟੌਪ ਮਾਡਲ ਆ। ਲੈ ਤਾਂ ਬਾਬੇ ਆਪਣੀ ਤਿਰਾਸੀ ਬਾਰਾਂ ਮਿਲ ਗਈ ਹੈ, ਆਪਣਾ ਭਰਾ ਹੈ। ਕਿੱਦਾਂ ਭਾਈ, ਠੀਕ ਠਾਕ ਸਿਹਤਾਂ?
ਬਸ ਵਧੀਆ ਵਧੀਆ ਵੀਰੇ, ਵਧੀਆ।
ਅੱਜ ਦੋ ਸਾਲਾਂ ਬਾਅਦ ਚ ਟੱਕਰੀ ਤਿਰਾਸੀ ਬਾਰਾਂ ਹੈ। ਇਹ ਬਾਈ ਉਹਨਾਂ ਨੂੰ ਦਿੱਤੀ ਉਹ ਆਪਾਂ ਸੇਲ ਕਰਤੀ ਸੀ ਭਾਈ ਉਹਨਾਂ ਨੂੰ ਆਪਾਂ ਇਹ ਗੱਡੀ। ਬਹੁਤ ਲਾਡਾਂ ਨਾਲ ਸ਼ੌਂਕ ਨਾਲ ਰੱਖੀ ਹੋਈ ਸੀ ਕਾਰ ਇਹ ਤਿਰਾਸੀ ਬਾਰਾਂ। ਉਵੇਂ ਦੀ ਪਈ ਉਹਦਾ ਭਾਈ ਹੈ, ਜਿੱਦਾਂ ਦਿੱਤੀ ਸੀ ਤੁਹਾਨੂੰ, ਸਾਂਭ ਰੱਖਿਓ ਭਾਈ ਨੇ ਪੂਰੀ, ਉਵੇਂ ਦੀ ਪਈ ਹੈ ਗੱਡੀ ਯਾਰ। ਬਹੁਤ ਸੋਹਣੀ ਗੱਡੀ ਸੀ ਬਾਬੇ ਉਦਾਂ ਦੀ ਹੈ। ਆਹ ਲੱਗ ਗਈ ਆਪਣੇ ਵਾਲੀ, ਇਹ ਸੀ ਆਪਣੇ ਵਾਲੀ ਤਿਰਾਸੀ ਬਾਰਾਂ। ਮੈਂ ਬਹੁਤ ਝੂਟਾ ਲੈ ਕੇ ਆਇਆ ਭਾਈ ਨੇ, ਮਾੜਾ ਝੂਟਾ ਲੈ ਕੇ ਆ ਗਿਆ ਤਿਰਾਸੀ ਬਾਰਾਂ ਬਾਬੇ ਹੈ। ਬਾਬੇ ਉਹ ਸਵਾਦ ਆ ਗਿਆ, ਬਹੁਤ ਟਾਈਮ ਦੋ ਸਾਲਾਂ ਵਿੱਚ ਗੱਡੀ 'ਚ ਬੈਠੇ ਮੁੜ ਕੇ ਹੈ। ਆਪਣੇ ਕੋਲ ਆਪਣੇ ਭਰਾ ਕੋਲ ਇੱਕੋ ਹੀ ਗੱਲ ਆ, ਘਰ 'ਚ ਹੀ ਆ। ਸਰਵਿਸ ਸਰਵਿਸ ਆਪਾਂ ਵੀ ਤੇ ਕੰਪਨੀ 'ਚ ਕਰਾਉਂਦੇ ਸੀਗੇ ਤੇ ਆਪਣੇ ਭਾਈ ਹੁਣੀ ਵੀ ਆਪਣਾ ਏਜੰਸੀ 'ਚ ਕਰਾਉਂਦੇ ਕੰਮ ਸਾਰਾ, ਸਰਵਿਸ ਸਰਵਿਸ ਸਾਰਾ। ਇਹਨਾਂ ਗੱਡੀ ਬਚੀ ਰਹਿੰਦੀ ਯਾਰ, ਗੱਡੀ ਨਾ ਲੌਂਗ ਲਾਈਫ ਇਹਦਾ ਇੰਜਣ ਦੀ ਵਧੀਆ ਯਾਰ।
ਹਾਂਜੀ
ਕੰਪਨੀ 'ਚ ਸਾਰਾ ਰਿਕਾਰਡ ਪਹਿਲਾਂ ਤੋਂ ਗੱਡੀ ਦੇ ਫਸਟ ਓਨਰ ਗੱਡੀ ਹੈ, ਪਹਿਲਾਂ ਤੋਂ ਸਾਰਾ ਰਿਕਾਰਡ ਆ ਕੰਪਨੀ 'ਚ। ਤੇ ਗਾਹਾਂ ਮੈਂ ਵੀ ਕੰਪਨੀ 'ਚ ਰੱਖਿਆ ਰਿਕਾਰਡ ਤੇ ਆਪਣੇ ਭਾਈ ਉਹਨਾਂ ਨੇ ਇਹਨਾਂ ਨੇ ਵੀ ਕੰਪਨੀ 'ਚ ਰੱਖਿਆ ਰਿਕਾਰਡ। ਬਾਕੀ ਐਨ ਆਲਮੋਸਟ ਓਕੇ ਰਿਪੋਰਟ ਆ। ਬਾਕੀ ਯਾਰ ਚਲਾਈ ਥੋੜੀ ਹੋਈ ਚਲਾਈ ਮੈਂ ਕਿਹਾ ਤੁਸੀਂ ਨਾ ਇੱਕ ਵੀਹ ਤਾਂ ਮੰਗਣ ਦਿੱਤੀ ਸਾਨੂੰ, ਇੱਕ ਅਠਾਹਠ ਹੋਈ ਹਲੇ।
ਹਾਂਜੀ, ਬਸ ਪਹਿਲਾਂ। ਹਾਂਜੀ, ਆਹੋ ਇੱਕ। ਹਾਂਜੀ ਹਾਂਜੀ।
ਰਾਣੀ ਸੁੰਦਰ ਤਿਰਾਸੀ ਬਾਰਾਂ ਲੈ ਤਾਂ ਬਾਪਿਓ, ਦੋ ਥਾਂ ਰੱਖੀ ਰਾਣੀ ਇਹ ਤਿਰਾਸੀ ਬਾਰਾਂ। ਰਾਣੀ ਲੱਗ ਗਈ ਆ, ਲੰਚ ਟਾਈਮ ਹੋਣ ਲੱਗਿਆ ਵਾ ਹੈ। ਲੰਚ ਟਾਈਮ ਦੇ ਬਾਅਦ ਚੋਂ ਕਹਿੰਦੇ ਤੁਹਾਡੀ ਗੱਡੀ ਲੱਗ ਜਾਣੀ ਹੈ ਸਰਵਿਸ ਤੇ। ਉਨੱਤੀ ਅਠਤਾਲੀ ਸਾਡੀ ਅੱਜ ਹੈ, ਤਿੰਨ ਹਜ਼ਾਰ ਉੱਪਰ ਚਲਾਤੀ ਸੀ। ਲੈ ਵੇ ਕੰਮ ਆ, ਗੱਡੀ ਲਿਆਂਦੀ ਕ੍ਰਿਸਟਾ, ਨੰਬਰ ਲਵਾ ਤੇਰਾ ਨਾਂ ਲਿਖਾਤਾ ਉੱਪਰ, ਕੰਮ ਆ ਲਿਖਤਾ। ਲੈ ਵੇ ਮਿੱਤਰਾ, ਸਰਵਿਸ ਹੋ ਗਈ ਰਾਣੀ ਦੀ ਹੈ। ਮਿੰਟ ਪੰਦਰਾਂ ਲੱਗੇ, ਨਾਰਮਲ ਸਰਵਿਸ ਇਹ ਸੀ। ਲਿਚ ਲਿਚ ਕਰਦੀ ਆ, ਬਿੱਲ ਕਰਾ ਕੇ ਚਲੀਏ ਹੈ। ਵਾਸ਼ਿੰਗ ਵੂਸ਼ਿੰਗ ਕਰਾਈਏ ਇਹਦੀ। ਜੀਤਾ ਬਾਈ ਦੇਖੋ ਸਾਡਾ ਚੋਬਰ ਅੱਜ ਹੈ, ਮੁੱਛ ਖੜੀ ਅੱਜ, ਅੱਜ ਲਾਲੀ ਲਿਚ ਲਿਚ ਕਰਦੀ ਲਾਲੀ ਮੁੰਡੇ ਦੇ। ਆ ਚੋਬਰ ਖੜੇ ਆ
ਕਿਸੇ ਨੂੰ ਪੁੱਛ ਲਿਖੀ ਦਾ ਬੰਪਰ ਬਾਹਰੋਂ ਕਰਾ ਦੇਣਾ।
ਹੈਂ, ਮੁੱਛ ਮੁੰਡੇ ਦੀ ਤੇਰਾ
ਅੱਛਾ।
ਆ ਟੋਇਟਾ ਚ ਰੌਣਕਾਂ ਲੱਗੀਆਂ ਟੋਇਟਾ। ਗੱਡੀ ਦੇ ਉੱਪਰ ਕਬੂਤਰ ਬੈਠੇ ਆ, ਵਿੱਚ ਜੀਤਾ ਬਾਈ ਬੈਠਾ ਉਧਰ ਗਾਣੇ ਗਾਣ ਲੱਗਿਆ, ਇਹਨੂੰ ਪਤਾ ਨਹੀਂ ਕੁਝ ਲੱਗਦਾ, ਕਮਲਾ ਹੋਇਆ ਵਾ। ਉੱਪਰ ਕਬੂਤਰ ਬੈਠੇ ਆ, ਉਹ ਦੇਖਿਓ। ਆ ਪੌਣੇ ਤਿੰਨ ਵਜੇ ਆਪਣਾ ਕੰਮ ਹੋ ਗਿਆ ਬਾਬਿਓ। ਤੇ ਅੱਜ ਸ਼ਗਨ ਪਾਇਆ ਹੈਗਾ ਆਪਾਂ ਪੈਂਤੀ ਸੌ ਤਰਾਨਵੇਂ ਰੁਪਏ ਦਾ ਨਾਰਮਲ ਸਰਵਿਸ, ਏਸੀ ਫਿਲਟਰ ਪਿਆ ਤੇ ਆਪਣਾ ਏਅਰ ਫਿਲਟਰ ਪਿਆ। ਲੈ ਵੇ ਮਿੱਤਰਾ, ਪੈਂਤੀ ਸੌ ਤਰਾਨਵੇਂ ਰੁਪਏ ਦਾ ਸ਼ਗਨ ਪਾਤਾ ਭਾਜੀ।
ਚਲੋ ਹੁਣ।
ਐ ਦੋ ਤਿੰਨ ਹਜ਼ਾਰ ਉੱਪਰ ਚੱਲ ਗਈ ਸੀ ਗੱਡੀ ਸਾਡੀ, ਪਰ ਮੰਨਦੀਆਂ ਨਹੀਂ ਝੋਟੀਆਂ। ਟਰਸਟ ਟੂ ਟੋਇਟਾ। ਮੈਂ ਡੀਲਿੰਗ ਬੜੀ ਘੈਂਟ ਹੈ ਟੋਇਟਾ ਦੀ, ਹੋਰ ਉਹਨਾਂ ਦੀ ਗੱਲਾਂ।
ਹਾਂ ਭਾਜੀ। ਭਾਜੀ
ਲੈ ਵੇ ਮਿੱਤਰਾ, ਸਰਵਿਸ ਪਾਣੀ ਆਪਣੀ ਹੋ ਗਈ ਹੈ। ਹੁਣ ਗੱਡੀ ਚੱਲਦੀ ਫੀਲ ਆਉਂਦਾ, ਕਿਉਂਕਿ ਦੋ ਹਜ਼ਾਰ ਪੱਚੀ ਤੋਂ ਉੱਪਰ ਹੀ ਚੱਲ ਗਈ ਸੀ ਐਤਕੀ। ਚੱਲ ਜਾਂਦੀ ਹਰੇਕ ਵਾਰ, ਮੈਂ ਆਪਣੇ ਲਈ ਅੱਠ ਅੱਠ ਹਜ਼ਾਰ ਵਿੱਚ ਚਲਾਉਂਦਾ ਹੁੰਦਾ, ਪਰ ਇਹ ਏਜੰਸੀ 'ਚ ਕੰਮ ਕਰਾਉਣੇ ਤਾਂ ਕੋਈ ਟੈਨਸ਼ਨ ਜਿਹੀ ਨਹੀਂ ਹੁੰਦੀ। ਤੇਲ ਉੱਦਾਂ ਦਾ ਨਿਕਲੇ, ਬਿਲਕੁਲ ਵੀ ਕਾਲਾ ਨਹੀਂ ਹੋਇਆ। ਤੇ ਬਾਕੀ ਜੀਤਾ ਬਾਈ ਸਾਡਾ ਅੱਜ ਪੂਰੇ ਐਨ ਗੱਲਬਾਤ, ਯੈਸ ਕੱਪੜੇ ਪ੍ਰੈਸ ਹੈ, ਮੁੱਛ ਖੜੀ ਬੰਦੇ ਚੋਬਰ ਦੀ। ਅਜੇ ਭਰਾ ਸਾਡਾ, ਭਰਾ ਨੂੰ ਪਹਿਲੀ ਵਾਰ ਲੈ ਕੇ ਆਇਆ ਆਪਾਂ ਟੋਇਟਾ ਏਜੰਸੀ 'ਚ। ਕਿੱਦਾਂ ਲੱਗਿਆ ਭਾਈ ਟੋਇਟਾ ਏਜੰਸੀ ਜਾ ਕੇ?
ਗੁੱਡ, ਓਕੇ।
ਸੇਵਾ ਪਾਣੀ ਵਧੀਆ ਕਰਦੇ ਆ? ਮਾਹੌਲ ਮਾਹੌਲ ਸਿਰਾ ਟੋਇਟਾ ਦਾ।
ਹੂੰ, ਕੌਫੀ ਪੀਏਂਗੇ?
ਕਾਫੀ ਪੀਏਂਗੇ ਸਰ? ਸਰ ਚਾय ਪੀਏਂਗੇ?
ਅੱਖਾਂ ਲਾ ਲਿਆ ਜੀ ਤੁਹਾਡੀਆਂ।
ਹਾਂ ਨਹੀਂ, ਡੀਲਿੰਗ ਬੜੀ ਘੈਂਟ ਆ ਟੋਇਟਾ ਦੀ ਯਾਰ, ਹਨਾ? ਫਨ ਸ਼ਾਨੋ ਭਾਜੀ ਦਾ ਬੜੀ ਘੈਂਟ ਆ ਯਾਰ ਡੀਲਿੰਗ। ਤੇ ਬਾਕੀ ਹੁਣ ਚੱਲੇ ਨਵਾਂ ਸ਼ਹਿਰ ਨੂੰ, ਕਾਰ ਕੂਰ ਵਾਸ਼ ਕਰਾਣੀ ਹੈ, ਗੱਡੀ ਧਵਾਣੀ ਆ, ਬਾਕੀ ਇੱਕ ਦੋ ਕੰਮ ਹੋਰ ਕਰਾਂਗੇ, ਫਿਰ
ਤੂੰ ਆਉਂਦੇ ਕਿੱਥੇ
ਬੜਾ ਚੱਲ
ਚੱਲਾਂਗੇ ਬਲਾ ਬਲਾ ਚਲੋ ਧਵਾਉਂਗੇ।
ਤੇ ਚਾਹ ਚੂਹ ਪੀਵਾਂਗੇ ਜੱਸੇ ਦੇ ਘਰੇ, ਉੱਥੇ ਗੱਡੀ ਲਾਣੀ ਆ।
ਹਾਂ, ਕਹਿੰਦੇ ਹੁਣ ਜੂਜਾ ਪੀਣ ਚੱਲੇ, ਹੈਪੀ ਰਹਿੰਦੇ, ਮੈਂ ਜੂਜਾ ਪੀ ਕੇ ਆਨੇ ਆ। ਜੂਜਾ ਪੀ ਕੇ ਫਿਰ ਚੱਲਦੇ ਆ ਆਪਣੇ ਸ਼ਹਿਰ ਨੂੰ। ਉੱਥੇ ਜੀਤਾ ਬਾਈ ਸਾਡਾ ਭਾਲਦਾ ਨਾ, ਇੰਨਾ ਸ਼ੌਕੀਨ ਆ ਨਾ ਬੈਲ ਗੱਡੀਆਂ ਦਾ, ਲਾਈਵ ਲਾ ਕੇ ਮੂਹਰੇ ਰੱਖਿਆ ਹੈ, ਗੱਡੀ ਚਲਾਉਂਦਾ ਦੇਖੀ ਜਾਂਦਾ। ਮੈਂ ਤੂੰ ਭਰਾਵਾ ਗੱਡੀ ਚਲਾ ਲਾ ਸਵਾਰ ਕੇ, ਲਾਈਵ ਹੈ ਗੱਡੀ ਭਾਜੀ ਅਸੀਂ ਚਲਾ ਲੈ, ਲਾਈਵ ਬਾਅਦ ਚੋਂ ਦੇਖ ਲਿਓ।
ਐ ਵੀ ਕੰਮ।
ਆਹ ਦੇਖੋ ਲਾਈਵ ਚੱਲਦਾ।
ਜੱਸੇ ਲੈ ਲਾ ਸਹੀ
ਉਹ ਸੇਬ ਲੈ ਲੈ ਤੂੰ।
ਗਾਂ ਤੇ ਲੈ ਜੀ, ਇੱਥੇ ਤੇਰੀ ਗੱਡੀ ਨੀ ਰੁਕਣੀ।
ਸੇਬ ਲੈਣੇ, ਸੇਬ ਲੈਣੇ ਕਿਤੇ
ਉਹ ਗਾਹਾਂ ਕਿੱਥੇ ਰੋਕ ਦੇਣੀ ਆ?
ਉਹ ਇੰਨੀ ਜਗ੍ਹਾ ਮੂਹਰੇ।
ਬਰਗਰ ਬੁਰਗਰ ਖਾਣ ਨੂੰ, ਤਲੀਆਂ ਚੀਜ਼ਾਂ ਖਾਣ ਨੂੰ ਫਰੂਟ ਖਾ ਲਵੇ ਬੰਦਾ ਇਹਦੇ। ਲੈ ਮਿੱਤਰਾ, ਸੇਬ ਲਿਚ ਲਿਚ ਕਰਦੇ ਪਏ, ਦਸ ਰੇਹੜੀਆਂ ਪਿੱਛੇ ਛੱਡੇ ਆ ਬੰਦੇ ਕੋ ਆਏ ਆ।
ਲੈ ਚੱਲੇ ਤਾਂ ਮੈਨੂੰ ਲੱਗਦੇ ਇੱਥੋਂ ਬਿਮਾਰ ਜਿਹਾ ਲੱਗਦੇ।
ਕਿੱਦਾਂ ਸੇਬ ਹੈਂ?
ਡੇਢ ਸੌ ਰੁਪਏ ਕਿਲੋ, ਡੇਢ ਸੌ
ਡੇਢ ਸੌ ਰੁਪਏ ਕਿਲੋ
ਜਾ ਯਾਰ, ਬੜੇ ਮਹਿੰਗੇ
ਸੇਬ ਯਾਰ, ਕੱਟ ਕੱਟ ਕੇ ਲੂਣ ਪਾ ਦੂੰਗੇ।
ਚਾਹੀਦੇ ਨੇ।
ਹੂੰ ਦੇਖੋ ਬੋਰਡ ਤੇ ਕਿਆ ਲਿਖਿਆ, ਡਰਾਈਵਿੰਗ ਸਮੇਂ ਮੋਬਾਈਲ ਦੀ ਵਰਤੋਂ ਨਾ ਕਰੋ। ਇਹ ਬਿਲਕੁਲ ਸਹੀ ਗੱਲ ਲਿਖੀ ਹੈ, ਇੱਥੇ ਗੌਰ ਕਰਨਾ ਚਾਹੀਦਾ। ਬਹੁਤ ਯਾਰ ਹਾਦਸੇ ਘੱਟ ਜਾਣ ਜੇ ਆਪਾਂ ਮੋਬਾਈਲ ਦੀ ਵਰਤੋਂ ਨਾ ਕਰੀਏ। ਲੈ ਬਾਬੇ ਆ ਜਾਓ, ਤੁਹਾਨੂੰ ਸੇਬ ਖਿਲਾਈਏ, ਲਿਚ ਲਿਚ ਕਰਦੇ ਸੇਬ। ਸਿਰਾ ਮੋਹਾਲਾ ਕੱਟ ਕੇ ਲੂਣ ਪਾ ਲਿਆ, ਨਜ਼ਾਰਾ ਸੇਬ ਦਾ।
ਉਹ ਥੱਲੇ ਵੀ ਕਰ ਦੋ ਕਰੋ।
ਆਏ ਹਾਏ ਹਾਏ, ਆਦਾ ਮੂੰਹ ਚ ਪਾਣੀ। ਆਹ ਚੀਜ਼ ਆ ਭਾਈ ਵਧੀਆ ਨਾ ਫਰੂਟ। ਮੈਂ ਕਿਹਾ ਦੂਜੇ ਸਮੋਸਿਆਂ ਨਾਲੋਂ, ਪੀਜ਼ਿਆਂ ਨਾਲੋਂ ਇਹ ਚੀਜ਼ਾਂ ਵਧੀਆ ਯਾਰ, ਨਾਲੇ ਕੋਈ ਸਾਈਡ ਇਫੈਕਟ ਨਹੀਂ ਹੈਗਾ, ਨਾਲੇ ਸਿਹਤ ਲਈ ਵਧੀਆ ਹੈ, ਨਾਲੇ ਉੱਦਾਂ ਹੈਲਦੀ ਹੈ, ਸਿਹਤ ਲਈ ਵਧੀਆ ਹੈਲਦੀ ਹੈ। ਆਹ ਕੰਮ ਤੇ ਗੌਰ ਕਰਿਆ ਕਰੋ ਮੇਰਾ ਭਰਾ, ਡਰਾਈਵਿੰਗ ਸਮੇਂ ਮੋਬਾਈਲ ਦੀ ਵਰਤੋਂ ਬਿਲਕੁਲ ਵੀ ਨਾ ਕਰੋ। ਇਹ ਸਾਡੇ ਢਿੱਲੋਂ ਭਰਾ ਨੇ ਹੈ ਡੈਰੀ ਖੋਲੀ ਬਲਾਚੌਰ ਚ, ਢਿੱਲੋਂ ਡੈਰੀ ਐਂਡ ਕਨਫੈਕਸ਼ਨਰੀ ਹੈ। ਦਿਓ ਮੁਬਾਰਕਾਂ ਸਾਡੇ ਭਰਾ ਨੂੰ। ਭਰਾ ਸਾਡੇ ਯਾਰ ਸਾਨੂੰ ਸੱਦਿਆ ਸੀ ਓਪਨਿੰਗ ਤੇ, ਸਾਤੋਂ ਆ ਨਹੀਂ ਹੋਇਆ। ਬਹੁਤ ਮੁਬਾਰਕਾਂ ਸਾਡੇ ਢਿੱਲੋਂ ਭਰਾ ਨੂੰ, ਬਹੁਤ ਬਹੁਤ ਮੁਬਾਰਕਾਂ ਸਾਡੇ ਭਰਾ ਨੂੰ, ਬਹੁਤ ਬਹੁਤ ਮੁਬਾਰਕਾਂ ਭਾਈ ਯਾਰ, ਬਹੁਤ ਬਹੁਤ ਮੁਬਾਰਕਾਂ।
ਜੱਸੇ ਭਰਾ ਦੀ ਮੋਸਟ welcome ਜੀ। ਅੱਜ ਆਇਆ ਜੱਸਾ ਸਾਡੇ ਕੋਲ ਭਰਾ, ਟਾਈਮ ਕੱਢ ਕੇ ਭਰਾ ਆਇਆ ਸਾਡਾ।
ਨਾ ਨਾ ਮਾਰਾ ਠੀਕ ਆ। ਭਰਾ ਸਾਡੇ ਨੇ ਖੋਲੀ ਹੋਈ ਡੈਰੀ ਨਾਲ ਕਨਫੈਕਸ਼ਨਰੀ ਹੈ। ਘੈਂਟ ਕੰਮ ਆ ਬਾਬੇ, ਐਨ ਪਿਓਰ ਚੀਜ਼ਾਂ ਮਿਲੂਗੀਆਂ ਆਪਣੇ ਭਰਾ ਕੋਲ, ਪਿਓਰ ਚੀਜ਼ਾਂ ਹੈ, ਪਿਓਰ ਕੁਲਫੀਆਂ, ਸਾਰਾ ਕੁਝ ਮਿਲੂਗਾ ਹੈ।
ਇੱਕ ਲੀਟਰ ਜਾਓ ਬੈਠਾ
ਹੋਰ ਹੋਰ ਪਿਓਰ ਮਿਲੂਗਾ।
ਆਹ ਵਧੀਆ ਬਾਈ, ਸਿਰਾ ਲਾਤੀ ਗੱਲਬਾਤ ਹੈ।
ਸਿਰਾ ਸਿਰਾ ਜੀ, ਮਿਲਕ ਬਦਾਮ ਕੁਲਫੀ, ਇਹ ਸਿਸਟਮ ਚੱਲ ਰਿਹਾ ਹੁਣ ਹੌਲੀ।
ਆਈਸ ਕਰੀਮਾਂ ਸਾਰਾ ਕੁਝ ਹੈ।
ਇਹ ਕੋਲੋਂ ਚਾਹ ਪੀਤੀ।
ਓਕੇ ਰਿਪੋਰਟ ਕਰਤੀ ਆ ਤਾਂ ਓਕੇ ਰਿਪੋਰਟ ਹੈ ਦਿੱਤੀ ਯਾਰ ਭਾਈ। ਆਹ ਚਾਹੀਦਾ ਸੀ ਏਦਾਂ ਚੀਜ਼ ਆਪਣੇ ਸ਼ਹਿਰ 'ਚ।
ਬਹੁਤ ਵਧੀਆ ਹੋ ਗਿਆ ਯਾਰ, ਨਾਲੇ ਸਮਾਨ ਤਾਂ ਰੀਜਨਲ ਹੈਗਾ ਸਾਰਾ।
ਸਹੀ ਓਰੀਜਨਲ ਸਮਾਨ, ਪਿਓਰ ਦੁੱਧ ਬਾਬਿਓ ਸਭ।
ਰੀਜਨਲ, ਹਾਂ, ਐਨ ਟੌਪ ਕਲਾਸ। ਮਿਲਕ ਬਦਾਮ ਤੇ ਖੋਏ ਵਾਲੀ ਕੁਲਫੀ ਕੁਲਫੀ ਅਜੇ ਉਹ ਬਸ ਬਣਾ ਲੈਣੀ ਆ, ਫਿਰ ਲਿਆਂਦਾ ਪਿਆ ਸਾਰਾ ਸਿਸਟਮ ਜਿਹਾ।
ਓਕੇ ਓਕੇ ਜੀ, ਓਕੇ, ਚੱਲ ਬਹੁਤ ਵਧੀਆ ਭਰਾ, ਬਹੁਤ ਵਧੀਆ ਭਰਾ।
ਹਾਂ ਬਸ।
ਸਾਡੇ ਕੋਲ ਕ੍ਰਿਸਟਾ ਨਾਲ ਟੂਰ ਐਂਡ ਟਰੈਵਲ the taxi ਦਾ ਕੰਮ ਹੈ, ਨਾਲ ਡੈਰੀ ਵੀ ਹੈ। ਸਾਡਾ ਕੁੱਲੜ 'ਚ ਲੱਸੀ ਵੀ ਕੁੱਲੜ 'ਚ ਮਿਲੂਗੀ, ਕੁੱਲੜ ਲੱਸੀ ਬਾਬਿਓ।
ਆਪ ਹੀ ਘਟਾਇਆ ਭਾਜੀ।
ਸਿਰਾ ਮਾਹੌਲ ਆ ਬਾਬਿਓ ਯਾਰ। ਆਹ ਦੇਖੋ ਕੁੱਲੜ ਵਾਲੀ ਲੱਸੀ, ਸਿਰਾ। ਆਪਣੇ ਸ਼ਹਿਰ ਬਲਾਚੌਰ ਚ ਖੜੀ ਰਾਣੀ ਸੁੰਦਰ ਹੈ, ਮਹਿੰਦੀਪੁਰ ਅੱਡੇ 'ਚ। ਆਹ ਰੋਡ ਮਹਿੰਦੀਪੁਰ ਨੂੰ ਗਿਆ ਹੈ, ਆਹ ਚੌਂਕ 'ਚ ਨੂੰ ਗਿਆ। ਇੱਥੇ ਖੋਲੀ ਆਪਣੇ ਭਰਾ ਨੇ ਹੈ ਢਿੱਲੋਂ ਡੈਰੀ, ਵਿਸ਼ਵਕਰਮਾ ਮੰਦਿਰ ਦੇ ਨਾਲ। ਲੈ ਵੇ ਮਿੱਤਰਾ, ਹੈਂ ਜਿਹੜੇ ਲੋਕਲ ਭਰਾ ਆ ਯਾਰ, ਦਿਓ ਮੁਬਾਰਕਾਂ ਆਪਣੇ ਢਿੱਲੋਂ ਭਰਾ ਨੂੰ। ਆਪਣੇ ਨਾਲੇ ਗੱਡੀਆਂ ਦਾ ਕੰਮ ਕਰਦਾ ਆ, ਸੱਤ ਅੱਠ ਦਸ ਸਾਲ ਤੋਂ ਸਾਡੇ ਨਾਲ ਇਹ ਜੁੜਿਆ ਆ, ਆਪਣਾ ਭਰਾ ਆ ਤੇ ਵਧੀਆ ਕੰਮ ਖੋਲਿਆ ਯਾਰ। ਦੁੱਧ ਦੁੱਧ ਦਾ ਵੀ ਐਨ ਵਧੀਆ ਪਿਓਰ ਹਰੇਕ ਚੀਜ਼, ਨਾਲੇ ਪੰਜਾਬੀ ਬੰਦਾ ਨਾ, ਫਰਕ ਤਾਂ ਹੁੰਦਾ ਆ। ਤੇ ਬਾਕੀ ਅੱਜ ਦਾ vlog ਲੱਗਿਆ ਆਪਾਂ ਸਮਾਪਤ ਕਰਨ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ subscribe ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਕੰਟੈਂਟ ਦੇ ਨਾਲ। ਜਦ ਤੱਕ ਸਤਿ ਸ੍ਰੀ ਅਕਾਲ ਬਾਬਿਓ, ਸਤਿ ਸ੍ਰੀ ਅਕਾਲ ਬਾਬਿਓ, ਕਹਿ ਦਿਓ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਬਾਬਿਓ, ਓਕੇ ਬਾਬਿਓ।
ਜੀ। ਹਾਏ ਹਾਏ, ਸਤਿ ਸ੍ਰੀ ਅਕਾਲ ਬਾਬਿਓ, ਓਕੇ ਬਾਬਿਓ।
ਡੰਡਿਆਂ ਲਾ ਕੇ ਦੁਕਾਨ।